ਮਿੰਟੂ ਜੀ, ਜਿਵੇਂ ਤੁਸੀਂ ਗੱਲ ਕੀਤੀ ਸੀ ਕਿ ਪਹਿਲਾਂ ਵਾਲੇ ਚੋਣ ਕਮਿਸ਼ਨਰ ਸਾਹਿਬ ਦਾ ਅਜੇ ਨਹੀਂ ਪਤਾ ਲੱਗ ਰਿਹਾ, ਤੇ ਹੁਣ ਵਾਲੇ ਜਿਹੜੇ ਚੋਣ ਕਮਿਸ਼ਨਰ ਸਾਹਿਬ ਹੈ ਗਿਆਨੇਸ਼ ਕੁਮਾਰ ਜੀ, ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਜਾਂ ਉਹਨਾਂ ਦੇ ਜਿਹੜੇ ਕੰਮਕਾਰ ਨੇ ਉਹ ਵੀ ਚਰਚਾ ਦੇ ਵਿੱਚ ਹੈ। ਜਿਵੇਂ ਕਹਿੰਦੇ ਕਿ ਕਾਫੀ ਸਾਰੇ BLOs ਜਿਹੜੇ ਹੈ ਉਹ ਬੜੇ ਪਰੇਸ਼ਾਨ ਨੇ, ਕੁਝ ਤੇ ਸੁਸਾਈਡ ਕਰ ਗਏ ਨੇ, ਖੁਦਕੁਸ਼ੀ ਕਰ ਗਏ ਨੇ, ਖੁਦਕੁਸ਼ੀ ਦੇ ਲੈਟਰ ਤੱਕ ਲਿਖ ਗਏ ਨੇ, ਤੇ ਉਹਦੇ ਵਿੱਚ ਆਹੀ ਚੀਜ਼ਾਂ, ਪ੍ਰੈਸ਼ਰ, SIR, ਲੋੜ ਤੋਂ ਜ਼ਿਆਦਾ ਕੰਮ, ਤੇ ਪਤਾ ਨਹੀਂ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਸਾਡਾ ਚੋਣ ਕਮਿਸ਼ਨ, ਸਾਡੀਆਂ ਵੋਟਾਂ ਜਿਨ੍ਹਾਂ ਨੇ ਲੋਕਾਂ ਨੂੰ ਮੈਨੂੰ ਲੱਗਦਾ ਬਚਾਉਣਾ ਸੀ, ਇਹ ਤਾਂ ਲੋਕਾਂ ਦੀ ਜਾਨ ਲੈਣ ਲੱਗ ਗਿਆ ਸਗੋਂ ਸਿਸਟਮ।
ਇੱਕ ਸਟੇਟ ਸ਼ਾਇਦ ਬੰਗਾਲ ਹੈ ਜਿੱਥੇ ਇੱਕ BLO ਨੇ ਖੁਦਕੁਸ਼ੀ ਕੀਤੀ, ਲੇਡੀ ਨੇ।
ਜੀ।
ਉਹਨੇ ਕਿਉਂ ਖੁਦਕੁਸ਼ੀ ਕੀਤੀ? ਕਿਉਂਕਿ ਉਹ ਬੰਗਾਲ ਦੇ ਵਿੱਚ ਰਹਿੰਦੇ ਆ, ਬੰਗਲਾ ਸਮਝਦੀ ਤਾਂ ਸੀ, ਰਿਟਨ ਚ ਉਹਨੂੰ ਪ੍ਰੋਬਲਮ ਸੀ।
ਹੂੰ।
ਉਸਨੇ ਬੜੇ ਯਤਨ ਕੀਤੇ ਕਿ ਭਾਈ ਮੇਰੀ ਡਿਊਟੀ ਕੋਈ ਮਤਲਬ ਕਿ ਡਾਟਾ ਹੀ ਫੀਡ ਕਰਨਾ ਕਿ ਕੁਝ ਬਦਲੋ, ਮਤਲਬ ਕਿ ਕਿਸੇ ਨੇ ਉਹਦੀ ਨਹੀਂ ਸੁਣੀ ਸਾਹਿਬ।
ਜੀ। ਹੂੰ।
ਉਹ ਇੱਕ ਦਰਖਤ ਨਾਲ ਝੂਲ ਗਈ। ਉਹਦੇ ਘਰ ਵਾਲੇ ਨੇ ਗਿਆਨੇਸ਼ ਤੇ FIR ਕਟਵਾਈ ਹੈ।
ਕਟਵਾਈ, ਕਟਵਾਈ, ਬਿਲਕੁਲ।
ਆ ਤੁਸੀਂ ਫੈਕਚੁਅਲੀ ਚੈੱਕ ਕੀਤਾ ਹੋਣਾ।
ਜੀ।
ਤਾਂ ਮਤਲਬ ਕਿ ਤੁਸੀਂ ਇਹ ਦੇਖੋ, 19 ਦਿਨਾਂ ਦੇ ਵਿੱਚ 6 ਸਟੇਟਾਂ 'ਚ 15 BLO ਜਿਹੜੇ ਖਤਮ ਹੋ ਚੁੱਕੇ। 3-4 ਦਿਨ ਪਹਿਲਾਂ ਦੀ ਰਿਪੋਰਟ ਸੀਗੀ, ਯਾਨੀ 1.5 ਦਰਜਨ ਦੇ ਕਰੀਬ।
ਜੀ ਜੀ। ਦੇਖੋ,
ਕੋਈ ਸੁਸਾਈਡ ਕਰ ਰਿਹਾ, ਕਿਸੇ ਨੂੰ ਦਿਲ ਦਾ ਦੌਰਾ ਪੈ ਗਿਆ, ਕੋਈ ਹਾਦਸੇ ਦਾ ਸ਼ਿਕਾਰ ਹੋ ਗਿਆ। ਇੰਨਾ ਵਰਕਲੋਡ ਹੈ ਨਾ, ਕਈ ਤੇ ਹੁਣ ਮਤਲਬ ਕਿ ਜੋ VRS ਵਗੈਰਾ ਹੁੰਦਾ ਉਹਦਾ ਸੋਚ ਰਹੇ ਆ, ਕੋਈ ਅਸਤੀਫਾ ਦੇ ਰਿਹਾ ਸਭ।
ਜੀ। ਹੂੰ।
ਮਤਲਬ ਕਿ ਇੰਨਾ ਯਾਰ, ਇਹ ਤੇ ਜਿੱਦਾਂ ਕਹਿ ਲਓ ਕਿ ਬਈ ਕਿਸੇ ਬੰਦੇ ਨੂੰ ਜਿਵੇਂ ਆਪਾਂ ਹੁੰਦੀ ਨਹੀਂ ਉਹ ਨਿੰਬੂਦਾਨੀ ਜੀ ਹੁੰਦੀ ਸੀਗੀ, ਉਹ ਜਿਵੇਂ ਹਨਾ ਉਹ ਕੁੱਤੇ, ਹਾਂਜੀ, ਉਹ ਮਤਲਬ ਕਿ ਉਸ ਤਰ੍ਹਾਂ ਦੀ ਹੋ ਗਈ ਆ ਕਹਾਣੀ ਕਿ ਇਹਨਾਂ ਨੂੰ ਨਿਚੋੜ ਦਿਓ ਬਸ, ਇਹ ਬੰਦੇ ਨਹੀਂ ਹੈ।
ਹੂੰ। ਕੁੱਟ ਕੇ ਨਿਚੋੜ ਦਿੰਦੀ ਸੀ ਜਿਹੜੀ। ਹੂੰ।
ਤਾਂ ਮਤਲਬ ਕਿ ਮੈਨੂੰ ਤੇ ਲੱਗਦਾ ਕਿ ਇਹ ਜਿਹੜਾ ਗਿਆਨੇਸ਼, ਮੈਂ ਤੁਹਾਨੂੰ ਦੱਸਿਆ ਤੇ ਹੋਣਾ ਤੇ ਕੁਝ ਵੀ ਨਹੀਂ ਹੈ ਚੋਣ ਕਮਿਸ਼ਨਰ ਦਾ, ਇਹ ਤੇ ਨਿਰਦਈ ਹੋ ਗਏ ਨੇ ਸਭ ਕਿ ਤੁਸੀਂ ਬੇਹੱਦ ਘੱਟ ਸਮਾਂ ਦਿੱਤਾ ਹੈ, ਬੇਹੱਦ ਤੁਸੀਂ ਉਹਨਾਂ ਨੂੰ ਜ਼ਿਆਦਾ ਮੁਸ਼ਕਲਾਂ ਦੇ ਦਿੱਤੀਆਂ, ਚੁਣੌਤੀਆਂ ਦੇ ਦਿੱਤੀਆਂ।
ਜੀ। ਹੂੰ।
ਸਰ, ਇਨਸਾਨ ਦੀ ਇੱਕ ਹੱਦ ਹੈ ਨਾ, ਇਨਸਾਨ ਦੀ ਇੱਕ ਹੱਦ ਹੈ।
ਹੂੰ।
ਕਈ BLOs ਜਿਹੜੀਆਂ ਬੀਬੀਆਂ ਨੇ, ਹੁਣ ਕੁਝ ਖਾਸ ਇਲਾਕਿਆਂ 'ਚ ਉਹਨਾਂ ਨੂੰ ਰਾਤ ਨੂੰ ਜਾਣ ਦੀ ਹਦਾਇਤ ਹੈ, ਕਿਉਂਕਿ ਦਿਨੇ ਕੰਮਕਾਰੀ ਜਿਹੜੀ ਆ ਲੋਕਾਂ ਦੀ ਚੱਲਦੀ ਆ, ਵੀ ਉਹ ਅਵੇਲੇਬਲ ਨਹੀਂ ਹੁੰਦੇ, ਤੁਸੀਂ ਰਾਤ ਨੂੰ ਜਾਓ।
ਜੀ। ਹੂੰ।
ਦੇਖੋ ਸਰ, ਇਦਾਂ ਦਾ ਮਾਹੌਲ ਇੰਡੀਆ 'ਚ ਹੈ?
ਕਮਾਲ ਹੈ। ਹੂੰ।
ਮੇਰੇ ਖਿਆਲ ਦੇ ਨਾਲ ਪਤਾ ਨਹੀਂ ਕਿਉਂ ਇਹਨਾਂ ਸਰਕਾਰਾਂ ਦੀ ਜਾਂ ਕਹਿ ਲਓ ਕਿ ਇਹਨਾਂ ਹਾਕਮਾਂ ਦੀ ਅੰਦਰੋਂ ਯਾਰ ਇਨਸਾਨੀਅਤ ਹੀ ਖਤਮ ਹੋ ਗਈ ਆ ਕਿ ਕੁਝ ਤੇ ਸੋਚੋ, ਕੁਝ ਤੇ ਵਿਚਾਰੋ ਯਾਰ, ਵੀ ਇਹ ਤੇ ਕਤਲ ਨੇ ਇੱਕ ਤਰ੍ਹਾਂ ਨਾਲ, ਇਹ ਤਾਂ ਸਿਸਟਮ ਦੇ ਹੱਥੋਂ, ਨਿਜ਼ਾਮ ਦੇ ਹੱਥੋਂ ਹੁੰਦੇ ਕਤਲ ਨੇ ਸਭ।
ਜੀ। ਹੂੰ। ਜੀ ਜੀ। ਕਤਲ ਨੇ, ਬਿਲਕੁਲ।
ਇਹ ਮੌਤਾਂ ਨਹੀਂ ਹੈ, ਖੁਦਕੁਸ਼ੀਆਂ ਨਹੀਂ ਹੈ, ਹਾਰਟ ਅਟੈਕ ਨਹੀਂ ਹੈ, ਇਹ ਤਾਂ ਤੁਸੀਂ ਸਿਸਟਮੈਟਿਕਲੀ ਬੰਦਿਆਂ ਨੂੰ ਮਾਰ ਰਹੇ ਹੋ,
ਹੂੰ। ਮਾਰ ਰਹੇ, ਉਹ ਵੀ ਇੰਨਾ ਉਹਨੂੰ ਨੱਪ ਨੱਪ ਕੇ, ਘੁੱਟ ਘੁੱਟ ਕੇ, ਪਰੇਸ਼ਾਨ ਕਰਕੇ।
ਕੁੱਟ-ਕੁੱਟ ਕੇ ਪਰੇਸ਼ਾਨ। ਮਾਨਸਿਕ ਦਬਾਅ ਕੁਝ ਨਹੀਂ ਛੱਡਦਾ ਸੁਖਮ ਸਾਹਿਬ, ਮਾਨਸਿਕ ਦਬਾਅ ਕੁਝ ਨਹੀਂ ਛੱਡਦਾ, ਤੋੜ ਦਿੰਦਾ, ਵੱਡੇ ਵੱਡੇ ਨੂੰ ਤੋੜ ਦਿੰਦਾ ਹੈ।
ਜੀ। ਹੂੰ ਹੂੰ।
ਤੁਸੀਂ ਮੈਂ ਆਪਾਂ ਹੈ ਤੇ ਮਨੁੱਖ ਆ ਨਾ, ਆਪਣੀ ਸੋਚਣ ਦੀ, ਸਹਿਣ ਦੀ ਇੱਕ ਹੱਦ ਹੈ ਯਾਰ, ਪਰ ਤੁਸੀਂ ਉਸ ਲਿਮਟ ਤੋਂ ਹੀ ਜ਼ਿਆਦਾ ਵਰਕਲੋਡ, ਲਿਮਟ ਤੋਂ ਹੀ ਜ਼ਿਆਦਾ ਤੁਸੀਂ ਉਹਨਾਂ ਤੇ ਸਕੰਜਾ ਕੱਸਿਆ।
ਜੀ ਜੀ। ਹੂੰ।